ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z news ਦੇਖ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ Punjab ਪੁਲਿਸ ਨੂੰ ਸਲਾਮ, ਜਿਸ ਤੀਬਰਤਾ, ਸੰਵੇਦਨਸ਼ੀਲਤਾ ਅਤੇ ਪੇਸ਼ੇਵਰ ਢੰਗ ਦੇ ਨਾਲ ਤਾਜ਼ਾ ਵਾਰਦਾਤ ਦੀ ਜਾਂਚ ਕੀਤੀ ਹੈ, ਉਸ ਦੀ ਤਾਰੀਫ ਕੀਤੀ ਜਾਣੀ ਚਾਹੀਦੀ ਹੈ। ਜਿਹੜੀਆਂ ਗੱਲਾਂ ਸਿਰਫ ਕੁਝ ਅਫਵਾਹਾਂ ਤੱਕ ਸੀਮਿਤ ਰਹਿ ਜਾਂਦੀਆਂ ਨੇ, ਉੱਥੇ Punjab ਪੁਲਿਸ ਨੇ ਉਸ ਸੱਚਾਈ ਨੂੰ ਖੋਲ੍ਹ ਕੇ ਰੱਖ ਦਿੱਤਾ ਹੈ। ਸਾਡੀ ਟੀਮ ਨੇ ਵੀ ਇਨਵੈਸਟੀਗੇਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅਤੇ ਉਸ ਇਨਵੈਸਟੀਗੇਸ਼ਨ ਵਿੱਚ, ਉਸ ਜਾਂਚ ਪੜਤਾਲ ਦੇ ਵਿੱਚ ਅਸੀਂ ਸਫਲ ਵੀ ਰਹੇ ਹਾਂ। ਜਿਸ ਤਰੀਕੇ ਦੇ ਨਾਲ Punjab ਪੁਲਿਸ ਨੇ ਆਪਣੀ ਵਧੀਆ ਤਰੀਕੇ ਦੇ ਨਾਲ, ਮੁਸਤੈਦੀ ਨਾਲ ਡਿਊਟੀ ਨਿਭਾਈ ਹੈ, ਆਪਣਾ ਫਰਜ਼ ਨਿਭਾਇਆ, ਇੱਕ ਮਾਪਿਆਂ ਨੂੰ ਉਸਦੀ ਬੱਚੀ ਲੱਭ ਕੇ ਉਹਨਾਂ ਦੇ ਕੋਲ ਪਹੁੰਚਾਈ ਹੈ। ਮੈਂ ਪਬਲਿਕ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਪਬਲਿਕ ਨੂੰ ਉਹਨਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇਹ ਮਾਮਲਾ ਜਿਹੜਾ ਇਹ ਸਧਾਰਨ ਨਹੀਂ ਸੀ, ਇਹ ਮਾਮਲਾ ਹੋਰ ਵੀ ਉਲਝਦਾ ਜਾ ਰਿਹਾ ਸੀਗਾ। ਤੇ ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਤੇ ਅਸੀਂ ਇਸ ਮਾਮਲੇ ਨੂੰ ਲੈ ਕੇ ਇੱਕ ਸੀਨੀਅਰ ਅਧਿਕਾਰੀ ਦੇ ਨਾਲ ਜਦੋਂ ਗੱਲਬਾਤ ਕੀਤੀ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਇਹ ਆਫੀਸ਼ੀਅਲ ਕੋਈ ਬਿਆਨ ਨਹੀਂ ਆਇਆ ਹਜੇ ਤੱਕ ਕਿ ਆਖਿਰ ਮਾਮਲਾ ਕੀ ਸੀਗੀ, ਬੱਚੀ ਕਿੱਦਾਂ ਗਾਇਬ ਹੋਈ ਸੀਗੀ, ਬੱਚੀ ਪਲਾਟ ਵਿੱਚ ਕਿਸਨੇ ਚੁੱਕੀ ਸੀਗੀ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਸੀਨੀਅਰ ਅਧਿਕਾਰੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਗਿਆ ਹੈ। ਪਰ ਇਸ ਤੋਂ ਪਹਿਲਾਂ ਕਿ ਸੀਨੀਅਰ ਅਧਿਕਾਰੀ ਨੇ ਕਿਹੜੀਆਂ ਗੱਲਾਂ ਦਾ ਖੁਲਾਸਾ ਕੀਤਾ, ਉਹ ਤੁਹਾਨੂੰ ਦੱਸੀਏ, ਅਸੀਂ ਸੁਣਾਵਾਂਗੇ ਵੀ ਤੁਹਾਨੂੰ ਕੀ ਕਿਹੜੀਆਂ ਗੱਲਾਂ ਸੀਗੀਆਂ ਜਿਹੜੀਆਂ ਗੱਲਾਂ ਦਾ ਖੁਲਾਸਾ ਪੁਲਿਸ ਅਧਿਕਾਰੀ ਦੇ ਵੱਲੋਂ ਕੀਤਾ ਗਿਆ ਹੈ, ਕੀ ਸੱਚਾਈ ਸੀ। ਤੇ ਉਸ ਤੋਂ ਪਹਿਲਾਂ ਇਸ ਪੂਰੇ ਮਾਮਲੇ ਨੂੰ ਥੋੜਾ ਜਿਹਾ ਬਾਰੀਕੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਮਾਮਲਾ ਸਧਾਰਨ ਨਹੀਂ ਸੀ। ਸਮਾਜਿਕ ਮੀਡੀਆ ਤੋਂ ਲੈ ਕੇ ਮੀਡੀਆ ਤੱਕ ਕਈ ਅਜਿਹੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀਗੀਆਂ। ਜਦੋਂ ਸੀਨੀਅਰ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਸੱਚ ਸਾਹਮਣੇ ਆਇਆ ਕਿ ਪੁਲਿਸ ਨੇ ਹਰ ਕਦਮ ਜਿਹੜਾ ਉਹ ਸੋਚ ਵਿਚਾਰ ਕੇ ਚੁੱਕਿਆ ਹੈ। ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਪਰਿਵਾਰ ਦੇ ਨਾਲ ਸੰਪਰਕ ਕੀਤਾ। ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਵਾਰਦਾਤ ਮੂਲ ਰੂਪ ਦੇ ਵਿੱਚ ਇੱਕ ਅੰਦਰੂਨੀ ਪਰਿਵਾਰਕ ਤਣਾਅ ਦਾ ਹਿੱਸਾ ਸੀ, ਨਤੀਜਾ ਸੀ। ਇੱਕ ਘਰ ਦੀ ਮਹਿਲਾ ਜੋ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਉਸ ਦੀ ਸੰਭਾਵੀ ਭੂਮਿਕਾ ਦੀ ਪੁਸ਼ਟੀ ਪਰਿਵਾਰ ਨੇ ਖੁਦ ਕੀਤੀ ਹੈ। ਇਹ ਘਟਨਾ ਕੋਈ ਅਨੋਖੀ ਜਾਂ ਸਾਜ਼ਿਸ਼ੀ ਵਾਰਦਾਤ ਨਹੀਂ ਸੀ, ਸਗੋਂ ਇੱਕ ਦੁਖਦਾਈ ਮੰਦਭਾਗੀ ਘਟਨਾ ਸੀ। ਸਮਾਜਿਕ ਮੀਡੀਆ ਤੇ ਚੱਲ ਰਹੀਆਂ ਉਹ ਅਫਵਾਹਾਂ ਪੁਲਿਸ ਨੇ ਪਰਿਵਾਰ ਨੂੰ ਮੀਡੀਆ ਨਾਲ ਗੱਲ ਕਰਨ ਤੋਂ ਰੋਕਿਆ, ਜੋ ਕਿ ਪਰਿਵਾਰ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀਗਾ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਮਨਾ ਕੀਤਾ ਆ, ਅਸੀਂ ਨਹੀਂ ਬੋਲ ਸਕਦੇ। ਤਾਂ ਇਹ ਗੱਲ ਵੀ ਜਿਹੜੀ ਉਹ ਝੂਠੀ ਸਾਬਿਤ ਹੋਈ ਹੈ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਹੈ। ਸੀਨੀਅਰ ਅਧਿਕਾਰੀ ਨੇ ਸਾਫ਼ ਕੀਤਾ ਹੈ ਕਿ ਕੋਈ ਮਨਾਹੀ ਨਹੀਂ ਕੀਤੀ ਗਈ, ਪਰਿਵਾਰ ਆਪਣੀ ਇੱਛਾ ਨਾਲ ਚੁੱਪ ਰਿਹਾ, ਉਹਦੇ ਪਿੱਛੇ ਦੀ ਵਜ੍ਹਾ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵਾਰਦਾਤ ਨੇ ਸਾਨੂੰ ਇੱਕ ਵੱਡਾ ਸਬਕ ਵੀ ਦਿੱਤਾ ਹੈ। ਕਿਸੇ ਵੀ ਘਟਨਾ ਨੂੰ ਬਿਨਾਂ ਪੂਰੀ ਜਾਂਚ ਤੋਂ ਪਹਿਲਾਂ ਅਫਵਾਹਾਂ ਰਾਹੀਂ ਫੈਲਾਉਣਾ ਨਾ ਸਿਰਫ ਪੀੜਤ ਪਰਿਵਾਰ ਨੂੰ ਦੁਖੀ ਕਰਦਾ ਹੈ, ਸਗੋਂ ਪੁਲਿਸ ਦੇ ਕੰਮ ਦੇ ਵਿੱਚ ਰੁਕਾਵਟ ਵੀ ਬਣਦਾ ਹੈ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਭੈਣਾਂ ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਕਰਕੇ ਕੋਈ ਵੀ ਜਦੋਂ ਘਟਨਾ ਹੁੰਦੀ ਹੈ ਤਾਂ ਕਿਸੇ ਦਾ ਮਜ਼ਾਕ ਜਾਂ ਆਪਣੇ ਵੱਲੋਂ ਕੋਈ ਕਿਆਸ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਬੱਚੇ ਜਿਹੜੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ।
ਜਦੋਂ ਤੱਕ ਸਾਨੂੰ ਸੱਚਾਈ ਦਾ ਨਾ ਪਤਾ ਹੋਵੇ, ਉਦੋਂ ਤੱਕ ਆਪਣਾ ਸਪਸ਼ਟੀਕਰਨ ਸਾਨੂੰ ਨਹੀਂ ਦੇਣਾ ਚਾਹੀਦਾ ਹੈ। ਇਸ ਕਰਕੇ ਅਸੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ Punjab ਪੁਲਿਸ ਆਪਣੀ ਡਿਊਟੀ ਦੇ ਨਾਲ ਇਮਾਨਦਾਰ ਹੈ, ਉਸੇ ਤਰ੍ਹਾਂ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸੱਚ ਨੂੰ ਸਮਝੋ ਅਤੇ ਅਣਜਾਣੀਆਂ ਗੱਲਾਂ ਨੂੰ ਨਾ ਫੈਲਾਓ ਤੇ ਨਾ ਹੀ ਮੰਨੋ। ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਪੁਲਿਸ ਅਧਿਕਾਰੀ ਦੇ ਨਾਲ ਕਿਹੜੀਆਂ ਗੱਲਾਂ ਹੋਈਆਂ ਤੇ ਕਿਹੜੀਆਂ ਗੱਲਾਂ ਦਾ ਉਹਨਾਂ ਨੇ ਪਰਦਾ ਚੁੱਕਿਆ, ਕਿਹੜੇ ਖੁਲਾਸੇ ਕੀਤੇ ਆ। ਇੱਥੇ ਤੱਕ ਕਿ ਇਹ ਵੀ ਜਾਣਕਾਰੀ ਜਿਹੜੀ ਆ ਮਿਲੀ ਆ ਕਿ ਪਰਿਵਾਰ ਦੇ ਵੱਲੋਂ ਹਜੇ ਤੱਕ ਕੰਪਲੇਂਟ ਜਿਹੜੀ ਹੈ ਉਹ ਵਾਪਸ ਨਹੀਂ ਲਿੱਤੀ ਗਈ ਹੈ। ਤੇ ਜੇਕਰ ਕੰਪਲੇਂਟ ਵਾਪਸ ਲੈਣ ਦੀ ਗੱਲ ਕਰੀਏ ਤਾਂ ਇਹ ਕੋਈ ਮਜ਼ਾਕ ਨਹੀਂ ਹੈ ਜਾਂ ਕੋਈ ਡਰਾਮਾ ਨਹੀਂ ਹੈ ਕਿ ਜਦੋਂ ਘਟਨਾ ਵਾਪਰਦੀ ਹੈ ਤਾਂ ਕੰਪਲੇਂਟ ਦੇ ਦਿੱਤੀ ਜਾਂਦੀ ਹੈ, ਜਦੋਂ ਦਿਲ ਕੀਤਾ ਵਾਪਸ ਲੈ ਲਿੱਤੀ ਜਾਂਦੀ ਹੈ, ਕਿਉਂਕਿ ਜੇ ਉਹਨਾਂ ਦੇ ਘਰ ਦਾ ਮਾਮਲਾ ਹੈ ਤਾਂ ਕੰਪਲੇਂਟ ਵਾਪਸ ਲੈ ਲੈਣਗੇ। ਜੇ ਇਹੀ ਹਰਕਤ ਕਿਸੇ ਹੋਰ ਵੱਲੋਂ ਕੀਤੀ ਜਾਂਦੀ ਹੈ ਤਾਂ ਕੀ ਇਹਨਾਂ ਪਰਿਵਾਰ ਨੇ ਕੰਪਲੇਂਟ ਵਾਪਸ ਲੈ ਲੈਣੀ ਸੀ ਤੁਰੰਤ? ਇਹ ਵੀ ਸਵਾਲ ਜਿਹੜਾ ਇੱਥੇ ਖੜਾ ਹੁੰਦਾ ਹੈ। ਫਿਲਹਾਲ ਪੁਲਿਸ ਅਧਿਕਾਰੀ ਦੇ ਵੱਲੋਂ ਕਿਹੜੀਆਂ ਗੱਲਾਂ ਤੋਂ ਪਰਦਾ ਚੁੱਕਿਆ ਗਿਆ, ਆਓ ਸੁਣਦੇ ਹਾਂ।
हाँ जी।
हेलो, हाँ जी, अ, नमस्कार सर, मैं S M Z news से एंकर आरती बात कर रही हूँ। जो सात महीने की बच्ची जो है गायब हो गई थी, लापता हो गई थी, कौन अ, था इसके पीछे? ये
नहीं, इंसाइडर इन्वॉल्व है जी उनमें, घर में से अभी कोई अ, एक अ, घर में से इन्वॉल्व है बंदा उनमें से कोई।
तो परिवार वाले से हमने बात करने की कोशिश की थी।
तो हाँ, परिवार वाले परिवार वाले।
जी, उन्होंने बोला कि भी अभी हमें अ, पुलिस प्रशासन ने मना किया कि हम कुछ भी ना बोले, हम तफ्तीश कर रहे हैं अभी और।
नहीं, वो तो बोलेंगे जी मना किया, हम क्यों मना करेंगे? They are hesitant to come in front of media, they are guilty, guilty person is lying among them, ठीक है?
okay. ji. जी।
तो we cannot give a third degree torture to everybody. एक मेंटली चैलेंज्ड लेडी है उसमें, तो उसकी बुआ है जो लड़के की, तो we also suspect कि भी उसने कर दिया हो, उसको याद भी ना हो, रात को कर दिया और कुछ उस सुबह याद भी ना हो, क्योंकि इतनी मेंटल है वो।
हम्म। ओके। जी। ओके।
तो उसी के चक्कर में वो बाकी पांच बच रहे हैं। We would have happily interrogated each and every one, including the father, mother, सबको इंटेरोगेट कर देते हम।
Okay. तो ओके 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 तो अ, सर हाँ
तो उसके चक्कर में कोई निर्दोष बंदे को ना कोई पीट पटाई हो जाए, तो we are hesitating.
जी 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 बिल्कुल बिल्कुल। Okay, तो सर क्या उन- हाँ जी।
At the end of the लड़की मिल गई है, तो बस that is the only solace.
Okay, तो इन्होंने कंप्लेंट वापस भी ले ली अपनी?
नहीं, कुछ कंप्लेंट वापस नहीं लीजिए अभी।
अच्छा, कंप्लेंट वापस नहीं ली है इन्होंने?
हम्म, नहीं लीजिए अभी, ले लेंगे, वो तो लेंगे ही, वो तो बोल रहे हैं ले हमने वापस लेनी है, मतलब अ, लड़की मिल गई है, we want to get this, do not want to pursue it.
नहीं। अच्छा। ओके। तो अभी तक फिर उन्होंने वापस क्यों नहीं ली? क्योंकि बोलना भी नहीं चाह रहे हैं और आगे भी नहीं आना चाह रहे।
नहीं, वो तो वो तो आप उनको पूछो ना क्यों नहीं लीजिए वापस। मैं कैसे, for the reason best known to them, वो तो वो बताएंगे।
ओके। ओके, अच्छा सर एक चीज a, ji ji जी बोलिए।
Basically the case the case केस लड़की मिल गई है, दोषी उन पांचों में से एक है, फैमिली मैटर है, उनको दादा दादी है, एक बुआ है लड़के की, एक चाचा चाची है, तो उनको जो सभ्य के तरीके से हम पूछ सकते थे वो पूछ लिया, nobody is coming out, ठीक है, तो उन्हीं में से एक बंदा, अभी लड़की मिल गई है तो परिवार वाले इन्वॉल्व है, तो थोड़ा सा वो एक रोड ब्लॉक सा आ गया।
जी। ओके। जी जी। ठीक है। okay. ओके। जी जी बिल्कुल।
ਤੇ ਜਿਵੇਂ ਕਿ ਤੁਸੀਂ ਸੀਨੀਅਰ ਅਧਿਕਾਰੀ ਦੀ ਗੱਲਾਂ ਸੁਣੀਆਂ ਕਿ ਕਿਸ ਤਰ੍ਹਾਂ ਪੂਰੇ ਮਾਮਲੇ ਦੇ ਉੱਪਰੋਂ ਉਹਨਾਂ ਨੇ ਸੱਚਾਈ ਦਾ ਖੁਲਾਸਾ ਕੀਤਾ ਹੈ, ਵੱਡੇ ਖੁਲਾਸੇ ਕੀਤੇ ਨੇ। ਪੁਲਿਸ ਪ੍ਰਸ਼ਾਸਨ ਨੇ, Punjab ਪੁਲਿਸ ਨੇ ਸੱਚਾਈ ਲੱਭ ਲਈ ਹੈ, ਪਰ ਇਸ ਸਭ ਦੇ ਵਿਚਕਾਰ ਸਭ ਤੋਂ ਅਹਿਮ ਭੂਮਿਕਾ ਜਿਹੜੀ ਹੈ ਉਹ ਸਬਰ, ਸਮਝਦਾਰੀ ਤੇ ਸਹਿਯੋਗ ਦੀ ਹੁੰਦੀ ਹੈ। ਤੇ ਇੱਕ ਵਾਰ ਫਿਰ Punjab ਪੁਲਿਸ ਨੇ ਸਾਬਿਤ ਕੀਤਾ ਹੈ, ਕਾਬਿਲੇ ਤਾਰੀਫ ਜਾਂਚ ਕੀਤੀ ਹੈ ਕਿ ਹਰ ਹਾਲਤ ਦੇ ਵਿੱਚ ਉਹ ਸੱਚਾਈ ਦੇ ਨਾਲ ਖੜੀ ਹੈ ਅਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਡਿੱਗ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਇੱਕ ਵਾਰ ਫਿਰ ਕੋਸ਼ਿਸ਼ ਕਰਾਂਗੇ, ਕਿਉਂਕਿ ਪੁਲਿਸ ਅਧਿਕਾਰੀ ਦੇ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਅਸੀਂ ਪਰਿਵਾਰ ਨੂੰ ਕੋਈ ਮਨਾਹੀ ਨਹੀਂ ਕੀਤੀ ਹੈ ਕਿ ਉਹ ਮੀਡੀਆ ਦੇ ਅੱਗੇ ਨਾ ਆਉਣ ਜਾਂ ਆਪਣੇ ਵਿਚਾਰ ਨਾ ਸਾਂਝੇ ਕਰਨ। ਇਸ ਕਰਕੇ ਅਸੀਂ ਜ਼ਰੂਰ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਜਾ ਸਕੇ ਤਾਂ ਅਸਲ ਦੇ ਵਿੱਚ ਪੂਰਾ ਮਾਮਲਾ ਕੀ ਸੀਗਾ, ਜੇਕਰ ਹੋਰ ਕੋਈ ਅੰਦਰਲੀ ਗੱਲ ਹੈਗੀ ਆ ਤਾਂ ਉਹ ਵੀ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਸਕਣ। ਇਸ ਅੱਜ ਦੀ ਸਾਡੀ ਖਾਸ ਰਿਪੋਰਟ ਸੱਚ ਦੇ ਨਾਲ ਪੱਖਪਾਤ ਤੋਂ ਰਹਿਤ।